ਕਿੰਨੇ ਕਿਲੋ ਵਜਨ ਘਟਾਇਆ ਜਾਂ ਕਿੰਨੇ ਕਿਲੋ ਵਜਨ ਵਧਾ ਸਕਦੇ ਹਾਂ?
ਤਾਂ ਮੈਂ ਨੌਂ ਕੇਜੀ weight loss ਕਰਾ ਤਾ ਵਨ ਮੰਥ 'ਚ। ਕਈ ਮੇਰੇ ਇੱਦਾਂ ਦੇ ਕਸਟਮਰ ਹੈ, ਬਾਰਾਂ ਬਾਰਾਂ ਕੇਜੀ ਵੀ weight loss ਕਰ ਰਹੇ ਆ।
ਰਿਜ਼ਲਟ ਕਿਵੇਂ ਦੇ ਆਉਂਦੇ ਨੇ ਇਹਦੇ?
ਵੀਰੇ, ਆਪਣਾ ਰਿਜ਼ਲਟ ਹੰਡਰਡ ਪਰਸੈਂਟ ਹੈ।
ਤੁਸੀਂ ਵੀ ਫਰਕ ਪਾਇਆ ਆਪਦੇ?
ਹਾਂਜੀ ਵੀਰੇ, ਮੈਂ ਬਾਈ ਕੇਜੀ weight loss ਕੀਤਾ ਹੈ ਆਪਣਾ।
ਇਹ ਤਾਂ ਨਹੀਂ ਹੈ ਵੀ ਰੋਟੀ ਛੱਡ ਕੇ ਵਜਨ ਘਟਾ ਲਿਆ?
ਨਹੀਂ ਵੀਰੇ, ਆਪਾਂ ਚਾਲੀ ਪਰਸੈਂਟ ਨਿਊਟ੍ਰੀਸ਼ਨ ਦਿੰਦੇ ਹਾਂ ਜੋ ਆਪਾਂ ਪ੍ਰੋਵਾਈਡ ਕਰਵਾ ਰਹੇ ਹਾਂ ਕਸਟਮਰ ਨੂੰ, ਅਤੇ ਸੱਠ ਪਰਸੈਂਟ ਵੀਰੇ ਆਪਣੀ ਹੋਮ ਡਾਈਟ ਹੈ, ਘਰ ਦੀ ਡਾਈਟ।
ਹੂੰ ਹੂੰ
ਕਈ ਲੋਕਾਂ ਨੂੰ ਇਹ ਲੱਗਦਾ ਹੈ ਕਿ ਨਿਊਟ੍ਰੀਸ਼ਨ ਯੂਜ਼ ਕਰਨ ਨਾਲ ਨਾਲ ਆਪਾਂ ਨੂੰ ਰੋਟੀ ਪਾਣੀ ਛੱਡਣੀ ਪਊਗੀ। ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਤੁਸੀਂ ਨਿਊਟ੍ਰੀਸ਼ਨ ਯੂਜ਼ ਕਰਨ ਦੇ ਨਾਲ ਨਾਲ ਰੋਟੀ ਪਾਣੀ ਵੀ ਤਰੀਕੇ ਨਾਲ ਖਾ ਕੇ ਆਪਣਾ weight ਘਟਾ ਸਕਦੇ ਹੋ।
ਪੂਰਾ ਪਲਾਨ ਬਣਾ ਕੇ ਦਿੰਦੇ ਹੋ ਤੁਸੀਂ ਆਪ?
ਹਾਂਜੀ ਵੀਰੇ, ਆਪਾਂ ਡੇਲੀ ਤੁਹਾਨੂੰ WhatsApp ਦੇ ਨਾਲ ਜੋੜ ਲੈਂਦੇ ਹਾਂ ਅਤੇ ਡੇਲੀ ਦੇ ਡੇਲੀ ਤੁਹਾਨੂੰ ਤਿੰਨ ਤੋਂ ਚਾਰ ਵਜੇ ਅਸੀਂ ਸਵੇਰੇ ਮੋਰਨਿੰਗ ਤੁਹਾਨੂੰ ਆਪਣੀ ਡਾਈਟ ਪਾਉਂਦੇ ਹਾਂ ਅਸੀਂ, ਉਹਦੇ ਨਾਲ ਤੁਸੀਂ ਚੱਲਣਾ ਪੈਂਦਾ ਹੈ ਸਾਨੂੰ।
ਹੂੰ
ਡੇਲੀ ਤੁਸੀਂ weight ਪਾਓਗੇ ਆਪਣਾ ਅਤੇ ਡੇਲੀ ਅਸੀਂ ਤੁਹਾਨੂੰ ਚੈੱਕ ਕਰਨਾ ਹੁੰਦਾ ਹੈ ਵੀ weight ਤੁਹਾਡਾ ਕਿੰਨਾ ਹੈ, ਕਿਤੇ ਸਟਕ ਤਾਂ ਨਹੀਂ ਹੋਇਆ, ਕਿਤੇ ਰੁਕਿਆ ਤਾਂ ਨਹੀਂ। ਉਹ ਉਸ ਹਿਸਾਬ ਨਾਲ ਅਸੀਂ ਤੁਹਾਨੂੰ ਆਪਣੀ ਡਾਈਟ ਡਿਜ਼ਾਈਨ ਕਰਕੇ ਦਿੰਦੇ ਹਾਂ।
ਖੁਰਾਕ ਘਟਾਉਣੀ ਪੈਂਦੀ ਹੈ?
ਵੀਰੇ, ਖੁਰਾਕ ਘਟਾਉਣੀ ਨਹੀਂ ਪੈਂਦੀ। ਤੁਸੀਂ ਆਪਣੇ ਦਿਨ 'ਚ ਤਿੰਨ ਮੀਲਾਂ ਖਾਂਦੇ ਆ, ਅਸੀਂ ਤੁਹਾਨੂੰ ਬਾਰਾਂ ਮੀਲਾਂ ਖਿਲਾਉਂਦੇ ਹਾਂ।
ਹੂੰ
ਕੋਈ ਵੀ ਚੀਜ਼ ਛੱਡਣ ਦੀ ਲੋੜ ਨਹੀਂ ਵੀਰੇ। ਅਸੀਂ ਪਰੌਂਠੇ ਵੀ ਖਿਲਾਉਂਦੇ ਹਾਂ ਆਲੂਆਂ ਵਾਲੇ, ਠੀਕ ਹੈ, ਅਤੇ ਗੋਲ ਗੱਪੇ ਵੀ ਖਿਲਾਉਂਦੇ ਹਾਂ ਵੀਰੇ, ਅਸੀਂ ਸੈਂਡਵਿਚ ਵੀ ਖਿਲਾਉਂਦੇ ਹਾਂ।
ਸਿਹਤ ਵਜਨ ਦੇ ਵਧਣ ਦੇ ਨਾਲ ਹੋਰ ਬਿਮਾਰੀਆਂ ਵੀ ਨੇੜੇ ਆਉਂਦੀਆਂ?
ਮਾਈਗ੍ਰੇਨ ਸੀਗਾ ਮੈਨੂੰ, ਪੀ ਸੀ ਓ ਡੀ ਦੀ ਪ੍ਰੋਬਲਮ ਸੀਗੀ ਮੈਨੂੰ, weight over ਸੀਗਾ ਮੈਨੂੰ ਅਤੇ ਮੇਰਾ ਐਚ ਵੀ ਨਹੀਂ ਬਣਦਾ ਸੀਗਾ। ਅੱਜ ਵੀਰੇ ਮੈਂ ਤਿੰਨ ਵਨ ਮੰਥ ਪਹਿਲਾਂ ਮੈਂ ਤਿੰਨ ਬੋਤਲਾਂ ਐਚ ਵੀ ਦੀ ਚੜ੍ਹਾਈਆਂ, ਟੂ ਮੰਥ ਬਾਅਦ ਵੀਰੇ ਮੇਰੀ ਉਹ ਤਿੰਨ ਦੀਆਂ ਤਿੰਨ ਖਤਮ।
ਅੱਛਾ, ਕੋਈ ਪ੍ਰੋਡਕਟ ਦੇ ਨੁਕਸਾਨ?
ਵੀਰੇ, ਨੁਕਸਾਨ ਤਾਂ ਕੋਈ ਨਹੀਂ ਹੈ, ਤੁਸੀਂ ਸੋਹਣੇ ਲੱਗਣ ਲੱਗ ਜਾਓਗੇ। ਜੇ ਤੁਹਾਨੂੰ ਥ੍ਰੀ ਡੇਜ਼ ਨਹੀਂ ਰਿਜ਼ਲਟ ਆਉਂਦਾ ਤਾਂ ਅਸੀਂ ਤੁਹਾਡੀ ਸਾਰੀ ਮਨੀ ਬੈਕ ਕਰ ਦਿੰਦੇ।
ਬਹੁਤ ਬੰਦੇ ਨੇ ਜਿਹੜੇ ਕਹਿ ਦਿੰਦੇ ਨੇ ਕਿ ਮੇਰੀ ਹੋਰ ਦਵਾਈ ਚੱਲਦੀ, ਮੈਂ ਇਹ ਪ੍ਰੋਡਕਟ ਨਹੀਂ ਖਾ ਸਕਦਾ। ਦੋਸਤੋ, ਹਰ ਬੰਦਾ ਆਪਦੀ ਸਿਹਤ ਨੂੰ ਲੈ ਕੇ ਬਹੁਤ ਚਿੰਤਾ ਕਰਦਾ। ਕਿਸੇ ਦਾ ਵਜਨ ਵਧਿਆ ਹੋਇਆ, ਕਿਸੇ ਦਾ ਵਜਨ ਘਟਿਆ ਹੋਇਆ। ਵਜਨ ਵਧਾਉਣ ਵਾਸਤੇ, ਵਜਨ ਘਟਾਉਣ ਵਾਸਤੇ ਹੱਥ ਪੈਰ ਮਾਰਦੇ ਨੇ। ਲੰਮਾ ਸਮਾਂ ਰੋਟੀ ਛੱਡ ਕੇ ਦੇਖ ਲਈ ਆ, ਖੁਰਾਕ ਬਦਲ ਕੇ ਦੇਖ ਲਈ, ਫਰਕ ਨਹੀਂ ਪੈਂਦਾ। ਪਰ ਬਹੁਤ ਬੰਦੇ ਨੇ ਜਿਹੜੇ ਇਸ ਗੱਲ ਦੀ ਜ਼ਿੰਮੇਵਾਰੀ ਲੈਂਦੇ ਨੇ ਕਿ ਵਜਨ ਵਧਾ ਵੀ ਸਕਦੇ ਨੇ ਤੇ ਵਜਨ ਘਟਾ ਵੀ ਸਕਦੇ ਨੇ। ਅੱਜ ਮੇਰੇ ਨਾਲ ਮੈਡਮ ਗੁਰਪ੍ਰੀਤ ਨੇ, ਜਿਨ੍ਹਾਂ ਨੇ ਆਪਦੇ ਤਜਰਬੇ ਚੋਂ ਪ੍ਰੋਡਕਟ ਦੇ ਨਾਲ ਵਜਨ ਵਧਾਉਂਦੇ ਵੀ ਨੇ ਤੇ ਵਜਨ ਘਟਾਉਂਦੇ ਵੀ ਨੇ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿਹੋ ਜਿਹੀ ਡਾਈਟ ਹੈ, ਕਿਹੋ ਜਿਹਾ ਪਲਾਨ ਬਣਾ ਕੇ ਦਿੰਦੇ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਹੋ ਜੀ?
ਹਾਂਜੀ, ਵਧੀਆ ਜੀ।
ਕੀ ਕੀ ਕਿਹੜੀ ਜਗ੍ਹਾ ਤੋਂ ਤੁਸੀਂ ਪ੍ਰੋਡਕਟ ਤਿਆਰ ਕਰਦੇ ਹੋ? ਕੀ ਪ੍ਰੋਡਕਟ ਦਾ ਹੈ ਕੀ?
ਵੀਰੇ, ਇਹ ਆਪਣੇ ਨੈਚੁਰਲ ਪ੍ਰੋਡਕਟ ਹੈ, ਵੈਜੀਟੇਬਲ ਫਰੂਟ ਤੋਂ ਤਿਆਰ ਹੋਏ ਹੋਏ ਨੇ ਅਤੇ ਰਾਜਸਥਾਨ ਆਪਾਂ ਕੰਪਨੀ ਤੋਂ ਤਿਆਰ ਕਰਵਾਉਂਦੇ ਹਾਂ ਇਹਨਾਂ ਨੂੰ।
ਹੂੰ ਹੂੰ ਰਿਜ਼ਲਟ ਕਿਵੇਂ ਦੇ ਆਉਂਦੇ ਨੇ ਇਹਦੇ?
ਹਾਂਜੀ ਵੀਰੇ, ਆਪਣਾ ਰਿਜ਼ਲਟ ਹੰਡਰਡ ਪਰਸੈਂਟ ਹੈ।
ਕਿੰਨਾ ਕੁ ਫਰਕ ਪੈ ਜਾਂਦਾ?
ਵੀਰੇ, ਆਪਾਂ ਮਤਲਬ ਵੀ ਬੋਡੀ ਦੇ ਹਿਸਾਬ ਨਾਲ, ਜਿਵੇਂ ਆਪਣੀ ਏਜ ਹੈ, ਲੰਬਾਈ, ਆਪਣੀ ਹਾਈਟ ਹੈ, ਹਾਈਟ ਦੇ ਮੁਤਾਬਿਕ ਵੀਰੇ ਆਪਾਂ ਨੂੰ ਹਾਈਟ ਔਰ weight ਦਾ ਪਤਾ ਚੱਲੇਗਾ, ਤਾਂ ਆਪਾਂ ਉਹਦੇ ਤਰ੍ਹਾਂ ਆਪਾਂ ਐਗਰੀਮੈਂਟ ਕਰਦੇ ਹਾਂ ਵੀ ਆਪਾਂ ਕਿੰਨਾ weight ਕਰ ਸਕਦੇ ਹਾਂ। ਆਪਾਂ ਆਈਡਲ weight 'ਤੇ ਆਉਣਾ ਹੈ, ਆਪਣੇ ਹਾਈਟ ਦੇ ਹਿਸਾਬ ਨਾਲ ਆਪਾਂ ਆਈਡਲ weight 'ਤੇ ਹੀ ਆਉਣਾ ਹੈ।
ਹੂੰ। ਤੁਸੀਂ ਵੀ ਫਰਕ ਪਾਇਆ ਆਪਦੇ?
ਹਾਂਜੀ ਵੀਰੇ, ਮੈਂ ਬਾਈ ਕੇ ਜੀ weight loss ਕੀਤਾ ਹੈ ਆਪਣਾ ਸਾਢੇ ਥ੍ਰੀ ਮੰਥ 'ਚ।
ਹੂੰ।
ਹਾਂਜੀ।
ਉਹ ਕਾਹਦੇ ਨਾਲ ਕੀਤਾ? ਡਾਈਟ ਇਹ ਤਾਂ ਨਹੀਂ ਹੈ ਵੀ ਰੋਟੀ ਛੱਡ ਕੇ ਵਜਨ ਘਟਾ ਲਿਆ?
ਨਹੀਂ ਵੀਰੇ, ਆਪਾਂ ਚਾਲੀ ਪਰਸੈਂਟ ਨਿਊਟ੍ਰੀਸ਼ਨ ਦਿੰਦੇ ਹਾਂ ਜੋ ਆਪਾਂ ਪ੍ਰੋਵਾਈਡ ਕਰਵਾ ਰਹੇ ਹਾਂ ਕਸਟਮਰ ਨੂੰ, ਅਤੇ ਸੱਠ ਪਰਸੈਂਟ ਵੀਰੇ ਆਪਣੀ ਹੋਮ ਡਾਈਟ ਹੈ, ਘਰ ਦੀ ਡਾਈਟ ਜਿਹੜੀ ਵੀ ਆਪਾਂ ਰਸੋਈ 'ਚੋਂ, ਆਪਣੀ ਰਸੋਈ 'ਚੋਂ ਹੀ ਲੈਣੇ ਆ, ਕਿਤੇ ਬਾਹਰ ਜਾਣ ਦੀ ਲੋੜ ਨਹੀਂ ਹੈਗੀ ਆਪਾਂ ਨੂੰ।
ਹੂੰ ਹੂੰ ਹੂੰ।
ਹਾਂਜੀ।
ਫਿਰ ਉਹ ਪੂਰਾ ਪਲਾਨ ਬਣਾ ਕੇ ਦਿੰਦੇ ਹੋ ਤੁਸੀਂ ਆਪ?
ਹਾਂਜੀ ਵੀਰੇ, ਆਪਾਂ ਡੇਲੀ ਤੁਹਾਨੂੰ WhatsApp ਦੇ ਨਾਲ ਜੋੜ ਲੈਂਦੇ ਹਾਂ ਅਤੇ ਡੇਲੀ ਦੇ ਡੇਲੀ ਤੁਹਾਨੂੰ ਤਿੰਨ ਤੋਂ ਚਾਰ ਵਜੇ ਅਸੀਂ ਸਵੇਰੇ ਮੋਰਨਿੰਗ ਤੁਹਾਨੂੰ ਆਪਣੀ ਡਾਈਟ ਪਾਉਂਦੇ ਹਾਂ ਅਸੀਂ, ਉਹਦੇ ਨਾਲ ਤੁਸੀਂ ਚੱਲਣਾ ਪੈਂਦਾ ਹੈ।
ਹੂੰ
ਸਾਨੂੰ ਡੇਲੀ ਤੁਸੀਂ weight ਪਾਓਗੇ ਆਪਣਾ ਅਤੇ ਡੇਲੀ ਅਸੀਂ ਤੁਹਾਨੂੰ ਚੈੱਕ ਕਰਨਾ ਹੁੰਦਾ ਹੈ ਵੀ weight ਤੁਹਾਡਾ ਕਿੰਨਾ ਹੈ, ਕਿਤੇ ਸਟਕ ਤਾਂ ਨਹੀਂ ਹੋਇਆ, ਕਿਤੇ ਰੁਕਿਆ ਤਾਂ ਨਹੀਂ।
ਹੂੰ।
ਉਹ ਉਸ ਹਿਸਾਬ ਨਾਲ ਅਸੀਂ ਤੁਹਾਨੂੰ ਆਪਣੀ ਡਾਈਟ ਡਿਜ਼ਾਈਨ ਕਰਕੇ ਦਿੰਦੇ ਹਾਂ।
ਖੁਰਾਕ ਘਟਾਉਣੀ ਪੈਂਦੀ ਹੈ?
ਵੀਰੇ, ਖ ਖੁਰਾਕ ਘਟਾਉਣੀ ਨਹੀਂ ਪੈਂਦੀ। ਤੁਸੀਂ ਆਪਣੇ ਦਿਨ 'ਚ ਤਿੰਨ ਮੀਲਾਂ ਖਾਂਦੇ ਆ, ਅਸੀਂ ਤੁਹਾਨੂੰ ਬਾਰਾਂ ਮੀਲਾਂ ਖਿਲਾਉਂਦੇ ਹਾਂ ਦਿਨ 'ਚ।
ਹੂੰ ਹੂੰ
ਬਾਰਾਂ ਮੀਲਾਂ ਖਾਣ ਨੂੰ ਦਿੰਦੇ ਹਾਂ ਅਤੇ weight ਘਟਾਉਂਦੇ ਹਾਂ। ਕੋਈ ਵੀ ਚੀਜ਼ ਛੱਡਣ ਦੀ ਲੋੜ ਨਹੀਂ ਵੀਰੇ। ਅਸੀਂ ਪਰੌਂਠੇ ਵੀ ਖਿਲਾਉਂਦੇ ਹਾਂ ਆਲੂਆਂ ਵਾਲੇ, ਠੀਕ ਹੈ, ਅਤੇ ਗੋਲ ਗੱਪੇ ਵੀ ਖਿਲਾਉਂਦੇ ਹਾਂ ਵੀਰੇ ਅਸੀਂ, ਸੈਂਡਵਿਚ ਵੀ ਖਿਲਾਉਂਦੇ ਹਾਂ ਅਸੀਂ ਤੁਹਾਨੂੰ, ਚੌਲ ਵੀ ਖਿਲਾਉਂਦੇ ਹਾਂ, ਦਾਲ ਵੀ ਖਿਲਾਉਂਦੇ ਹਾਂ।
ਹੂੰ
ਮਤਲਬ ਵੀ ਤੁਹਾਨੂੰ ਘਰ ਦਾ ਸਾਰਾ ਖਾਣਾ ਖਿਲਾ ਕੇ ਹੀ ਪਤਲਾ ਕਰਦੇ ਹਾਂ, weight loss ਕਰਦੇ ਹਾਂ।
ਹੂੰ।
ਹਾਂਜੀ
ਸਿਹਤ ਵਜਨ ਦੇ ਵਧਣ ਦੇ ਨਾਲ ਹੋਰ ਬਿਮਾਰੀਆਂ ਵੀ ਨੇੜੇ ਆਉਂਦੀਆਂ ਨੇ।
ਵੀਰੇ, ਜਿਵੇਂ ਆਪਣੀ ਮਤਲਬ ਵੀ ਜਦੋਂ ਆਪਾਂ weight ਲੋ ਓਵਰ ਹੋ ਜਾਂਦਾ ਹੈ ਤਾਂ ਤੁਹਾਨੂੰ ਪਤਾ ਹੀ ਆਪਣੇ 'ਚ ਬਿਮਾਰੀਆਂ ਵੱਧਦੀਆਂ ਚਲੇ ਜਾਂਦੀਆਂ ਹੈ, ਠੀਕ ਹੈ, ਸਰਵਾਈਕਲ, ਮਾਈਗ੍ਰੇਨ ਵਗੈਰਾ ਵਗੈਰਾ।
ਹੂੰ
ਜਦੋਂ ਵੀਰੇ ਆਪਾਂ weight loss ਕਰਦੇ ਹਾਂ, ਨਾਲ ਦੀ ਨਾਲ ਸਾਡੇ ਨਿਊਟ੍ਰੀਸ਼ਨ ਐਡੀ ਪਾਵਰ ਹੈ ਕਿ ਨਾਲ ਦੀ ਨਾਲ ਬਿਮਾਰੀਆਂ ਦਾ ਵੀ ਖਾਤਮਾ ਕਰਦੀ ਆ।
ਹੂੰ
ਹਾਂਜੀ, ਅਸੀਂ ਕੋਈ ਮੈਡੀਕਲ ਉਹ ਤਾਂ ਦਿੰਦੇ ਨਹੀਂ ਹੈਗੇ ਵੀ ਅਸੀਂ ਮੈਡੀਕਲ ਥਰੂ ਅਸੀਂ ਤੁਹਾਨੂੰ ਕੋਈ ਦਿੰਦੇ ਹਾਂ ਵੀ ਤੁਸੀਂ ਆਪਣਾ weight loss ਕਰੋ ਅਤੇ ਆਪਣੇ ਆਪ ਹੀ ਬਿਮਾਰੀਆਂ ਟੁੱਟਦੀਆਂ ਸ਼ੁਰੂ ਹੋ ਜਾਂਦੀਆਂ। ਵੀਰੇ ਵੀਰੇ ਮੈਂ ਅੱਜ ਤੋਂ ਸੱਤ ਸਾਲ ਪਹਿਲਾਂ ਮੇਰੇ ਕੋਲ ਬੇਟੀ ਹੋਈ ਸੀਗੀ ਅਤੇ ਮੈਨੂੰ ਇੰਨੀ ਜ਼ਿਆਦਾ ਪ੍ਰੋਬਲਮ ਆ ਗਈ ਸੀ, ਬੇਟੀ ਤਾਂ ਜਿਹੜੀ ਹੋਈ ਹੋਈ, ਅਤੇ ਮੈਨੂੰ ਨਹੀਂ ਪਤਾ ਵੀ ਮੈਨੂੰ ਕੀ ਹੋ ਗਿਆ ਸੀਗਾ, ਮੇਰੀ ਹੈਮੋਗਲੋਬਿਨ ਘਟਣਾ ਸ਼ੁਰੂ ਹੋ ਗਿਆ ਸੀਗਾ, ਮੈਨੂੰ ਇੱਕ ਤਰ੍ਹਾਂ ਦਾ ਅਨੀਮੀਆ ਸ਼ੁਰੂ ਹੋ ਗਿਆ ਸੀ।
ਹੂੰ
ਮੇਰੀ ਸੱਤ ਸਾਲ ਤੋਂ ਮੈਡੀਸਨ ਚੱਲ ਰਹੀ ਹੈ ਪੀ ਜੀ ਆਈ, ਠੀਕ ਹੈ, ਅਤੇ ਉੱਥੋਂ ਮੈਂ ਮੈਡੀਸਨ ਤਾਂ ਜਿਹੜੀ ਲੈ ਰਹੀ ਸੀ, ਨਾਲ ਦੀ ਨਾਲ ਮੇਰਾ ਡੇ ਹਰ ਮੰਥ ਦਸ ਕੇ ਜੀ weight gain ਹੋ ਰਿਹਾ ਸੀਗਾ।
ਹੂੰ ਹੂੰ
ਜਦੋਂ ਵੀਰੇ ਮੈਨੂੰ ਡਾਕਟਰ ਕਹਿੰਦੇ ਸੀ weight loss ਕਰ ਲਾ, weight loss ਕਰ ਲਾ, ਅਤੇ ਮੈਂ ਇੱਕ ਪ੍ਰੋਡਕਟ ਦੇਖਿਆ ਸੀ ਔਨਲਾਈਨ ਅਤੇ ਮੈਂ ਵੀਰੇ ਉਹ ਖਰੀਦਿਆ। ਉਹ ਖਰੀਦਣ ਨਾਲ ਵੀਰੇ ਮੇਰਾ weight ਤਾਂ ਲੋਸ ਹੋਇਆ ਹੋਇਆ, ਜਿਹੜੀ ਮੇਰੀ ਹੈਲਥ ਇਸ਼ੂਜ਼ ਸੀਗੀ ਉਹ ਮੇਰੀਆਂ ਸਾਰੀਆਂ ਹੀ ਸਹੀ ਹੋ ਗਈਆਂ।
ਹੂੰ ਹੂੰ
ਮਾਈਗ੍ਰੇਨ ਸੀਗਾ ਮੈਨੂੰ, ਪੀ ਸੀ ਓ ਡੀ ਦੀ ਪ੍ਰੋਬਲਮ ਸੀਗੀ ਮੈਨੂੰ, weight over ਸੀਗਾ ਮੈਨੂੰ, ਅਤੇ ਮੇਰਾ ਐਚ ਵੀ ਨਹੀਂ ਬਣਦਾ ਸੀਗਾ।
ਹੂੰ।
ਅੱਜ ਵੀਰੇ ਮੈਂ ਤਿੰਨ ਵਨ ਮੰਥ ਪਹਿਲਾਂ ਮੈਂ ਤਿੰਨ ਬੋਤਲਾਂ ਐਚ ਵੀ ਦੀ ਚੜ੍ਹਾਈਆਂ, ਟੂ ਮੰਥ ਬਾਅਦ ਵੀਰੇ ਮੇਰੀ ਉਹ ਤਿੰਨ ਦੀਆਂ ਤਿੰਨ ਖਤਮ।
ਅੱਛਾ।
ਮੇਰੀ ਬੋਡੀ 'ਚ ਮੇਰੀ ਬੋਡੀ 'ਚ ਇੱਦਾਂ ਹੁੰਦਾ ਸੀਗਾ, ਮੇਰੇ ਕੁਛ ਸੈੱਲ ਬਣਦੇ ਸੀਗੇ ਅਤੇ ਉਹ ਨਾਲ ਦੀ ਨਾਲ ਘਟਣੇ ਸ਼ੁਰੂ ਹੋ ਜਾਂਦੇ ਅਤੇ ਮੇਰਾ ਐਚ ਵੀ ਖਤਮ ਹੋ ਜਾਂਦਾ ਸੀਗਾ।
ਹੂੰ ਹੂੰ।
ਵਜਨ ਵੱਧ ਹੁੰਦਾ ਤਾਂ ਉਹਦੇ 'ਚ ਵੀ ਕਮਜ਼ੋਰੀਆਂ ਆ ਜਾਂਦੀਆਂ ਨੇ।
ਵੀਰੇ ਹਾਂ, ਉਹਦੇ ਨਾਲ ਆਪਣੀ ਬਿਮਾਰੀ ਹੋ ਜਾਂਦੀ ਹੈ, ਸੁਸਤੀਪਣਾ ਹੋ ਜਾਂਦਾ ਏ, ਆਪਣਾ ਕੰਮ ਕਰਨ ਨੂੰ ਦਿਲ ਨਹੀਂ ਕਰਦਾ ਹੈਗਾ, ਨੇਸਤੀ ਗਿਰੀ ਰਹਿੰਦੀ ਹੈ ਵੀ ਚੌਵੀ ਘੰਟੇ, ਚਿੜਚਿੜਾਪਨ ਆ ਜਾਂਦਾ ਆਪਣੀ ਬਾਡੀ 'ਚ ਵੀ ਆਪਾਂ ਨੂੰ ਕੋਈ ਛੇੜੋ ਨਾ, ਬਸ ਆਪਾਂ ਨੂੰ ਬੈੱਡ 'ਤੇ ਪੈਣਾ ਹੁੰਦਾ ਵੀ ਹਾਂ ਸਾਨੂੰ ਬੈੱਡ 'ਤੇ ਪਿਆ ਰਹਿਣ ਦਿਓ।
ਹੂੰ। ਹਾਂ ਹਾਂ।
ਹਾਂਜੀ।
ਕੋਈ ਪ੍ਰੋਡਕਟ ਦੇ ਨੁਕਸਾਨ?
ਵੀਰੇ ਨੁਕਸਾਨ ਤਾਂ ਕੋਈ ਨਹੀਂ ਹੈ, ਤੁਸੀਂ ਸੋਹਣੇ ਲੱਗਣ ਲੱਗ ਜਾਓਗੇ, ਕਿਉਂਕਿ ਜਦੋਂ ਆਪਣੀ ਬਾਡੀ 'ਚੋਂ ਐਕਸਟਰਾ ਫੈਟ ਜਾਣਾ ਹੈ ਤਾਂ ਆਪਾਂ ਸਲਿਮ ਹੋ ਜਾਣਾ ਹੈ, ਤਾਂ ਵਧੀਆ ਸੋਹਣੇ ਲੱਗੋਗੇ, ਕੋਈ ਐਨਰਜੀ ਨਹੀਂ ਹੁੰਦੀ, ਸਗੋਂ ਆਪਣੀ ਐਨਰਜੀ ਬੂਸਟ ਹੋਣੀ ਸ਼ੁਰੂ ਹੋ ਜਾਂਦੀ ਹੈ ਆਪਣੇ ਸਰੀਰ 'ਚ, ਇੱਕ ਨਵੀਂ ਜ਼ਿੰਦਗੀ ਮਿਲਦੀ ਹੈ ਆਪਾਂ ਨੂੰ।
ਹੂੰ।
ਹਾਂਜੀ।
ਹੋਰ ਲੋਕਾਂ ਦੇ ਕਿਵੇਂ ਦੇ ਰਿਵਿਊ ਆਉਂਦੇ ਨੇ?
ਵੀਰੇ ਸਭ ਦੇ ਰਿਵਿਊ ਹੰਡਰਡ ਪਰਸੈਂਟ ਹੈ, ਠੀਕ ਹੈ ਜੀ। ਆਪ weight ਤਾਂ ਜਿਹੜੇ ਲੋਸ ਕਰਦੇ ਹੀ ਕਰਦੇ ਆ, weight gain ਵੀ ਕਰਦੇ ਆ, ਕਿਉਂਕਿ ਜੇ ਆਪਣੇ ਵਿੱਚ weight ਘੱਟ ਹੁੰਦਾ ਹੈ ਉਦੋਂ ਵੀ ਆਪਾਂ ਨੂੰ ਬਿਮਾਰੀਆਂ ਹੁੰਦੀਆਂ, ਕਿਉਂਕਿ ਆਪਣੀ ਬਾਡੀ ਦੇ ਹਿਸਾਬ ਨਾਲ, ਆਪਣੀ ਹਾਈਟ ਦੇ ਹਿਸਾਬ ਨਾਲ ਆਪਣੇ 'ਚ ਮੇਨਟੇਨ weight ਹੋਣਾ ਜ਼ਰੂਰੀ ਹੈ।
ਹੂੰ। ਹਾਂ।
ਹਾਂਜੀ।
ਕਿੰਨੇ ਕਿਲੋ ਵਜਨ ਘਟਾਇਆ ਜਾਂ ਕਿੰਨੇ ਕਿਲੋ ਵਜਨ ਵਧਾ ਸਕਦੇ ਆ ਤੁਸੀਂ?
ਵੀਰੇ ਜਦੋਂ ਆਪਾਂ ਪ੍ਰੋਡਕਟ ਦਿੰਦੇ ਹਾਂ weight gain ਦਾ, ਉਹਦੇ ਵੀਰੇ ਵੀਰੇ ਆਪਾਂ ਮੰਥ 'ਚ ਪੰਜ ਛੇ ਕਿਲੋ weight gain ਕਰ ਲੈਂਦੇ ਹਾਂ।
ਹੂੰ।
ਬਾਕੀ ਵੀਰੇ ਆਪਣੀ ਬਾਡੀ 'ਤੇ ਡਿਪੈਂਡ ਕਰਦਾ ਹੈ, ਜਿਵੇਂ ਮੈਂ weight gain weight loss ਕੀਤਾ ਸੀਗਾ ਤਾਂ ਮੈਂ ਨਾਈਨ ਕੇ ਜੀ weight loss ਕਰਾ ਤਾ ਵਨ ਮੰਥ 'ਚ।
ਹੂੰ।
ਕਈ ਮੇਰੇ ਇੱਦਾਂ ਦੇ ਕਸਟਮਰ ਹੈ ਬਾਰਾਂ ਬਾਰਾਂ ਕੇ ਜੀ ਵੀ weight loss ਕਰ ਰਹੇ ਆ।
ਹੂੰ।
ਜੀ।
ਉਹ ਪ੍ਰੋਪਰ ਡਾਈਟ ਦੇ ਹਿਸਾਬ ਨਾਲ ਚੱਲਣਾ ਪੈਂਦਾ।
ਵੀਰੇ ਪ੍ਰੋਪਰ ਡਾਈਟ ਦੇਣੀ ਪੈਂਦੀ ਹੈ ਸਾਨੂੰ, ਡੇਲੀ weight ਜ਼ਰੂਰ ਚਾਹੀਦਾ ਸਾਨੂੰ।
ਹੂੰ।
ਜਿੱਦਾਂ ਤੁਸੀਂ ਸਾਡੇ ਨਾਲ ਜੁੜੇ ਰਹੋਗੇ, ਸਾਡੀ ਸਾਡੀ ਰਿਸਪੋਂਸੀਬਿਲਟੀ ਹੈ ਤੁਹਾਡਾ weight loss ਕਰਨਾ। ਵੀਰੇ ਅਸੀਂ ਗਰੰਟੀ ਔਰ ਵਿਦ ਵਾਰੰਟੀ ਦੇ ਨਾਲ ਵੀ weight loss ਕਰਵਾ ਰਹੇ ਹਾਂ। ਜੇ ਤੁਹਾਨੂੰ ਥ੍ਰੀ ਡੇਜ਼ ਨਹੀਂ ਰਿਜ਼ਲਟ ਆਉਂਦਾ ਤਾਂ ਅਸੀਂ ਤੁਹਾਡੀ ਸਾਰੀ ਮਨੀ ਬੈਕ ਕਰਦੇ ਹਾਂ।
ਹੂੰ। ਅੱਛਾ, ਪ੍ਰੋਡਕਟ ਵੀ ਵਾਪਸ ਲੈ ਲੈਂਦੇ ਹੋ ਤੁਸੀਂ
ਹਾਂਜੀ, ਪ੍ਰੋਡਕਟ ਆਪਣਾ ਵਾਪਸ ਲੈ ਲੈਂਦੇ ਹਾਂ ਅਸੀਂ।
ਜੇ ਕਿ ਲੱਗਦਾ ਵੀ ਨਹੀਂ ਰਿਜ਼ਲਟ ਦਿਸ ਰਿਹਾ?
ਸਰ ਰਿਜ਼ਲਟ ਤਾਂ ਅਸੀਂ ਦੇਖੋ ਕ੍ਰੀਏਟ ਕਰਵਾਉਣਾ ਹੀ ਕਰਵਾਉਣਾ ਹੈ।
ਹੂੰ।
ਕਈ ਵਾਰ ਕਸਟਮਰ ਇੱਦਾਂ ਹੁੰਦਾ ਥ੍ਰੀ ਡੇਜ਼ 'ਚ ਨਹੀਂ ਰਿਜ਼ਲਟ ਆਉਂਦਾ, ਨਹੀਂ ਡਾਈਟ ਫੋਲੋ ਕਰ ਰਿਹਾ। ਮੇਨ ਵੀਰੇ ਸਾਡੀ ਡਾਈਟ ਫੋਲੋ ਕਰਨੇ ਦਾ ਉੱਪਰ ਹੈ ਵੀ ਤੁਸੀਂ ਡਾਈਟ ਫੋਲੋ ਕਰੋ ਅਤੇ weight ਅਸੀਂ ਘਟਾਵਾਂਗੇ ਤੁਹਾਡਾ ਸ਼ਰਤ ਨਾਲ।
ਹੂੰ। ਬਹੁਤ ਬੰਦੇ ਨੇ ਜਿਹੜੇ ਕਹਿ ਦਿੰਦੇ ਨੇ ਕਿ ਮੇਰੀ ਹੋਰ ਦਵਾਈ ਚੱਲਦੀ, ਮੈਂ ਇਹ ਪ੍ਰੋਡਕਟ ਨਹੀਂ ਖਾ ਸਕਦਾ।
ਵੀਰੇ ਮੈਂ ਤੁਹਾਨੂੰ ਦੱਸ ਰਹੀ, ਮੇਰੀ ਪੀ ਜੀ ਆਈ ਤੋਂ ਸੱਤ ਸਾਲ ਤੋਂ ਮੈਡੀਸਨ ਚੱਲ ਰਹੀ ਸੀ, ਹੁਣ ਮੇਰੇ ਮੈਂ ਬਿਲਕੁਲ ਵੀ ਫ੍ਰੀ ਹਾਂ ਮੈਡੀਸਨ ਤੋਂ।
ਹੂੰ। ਹੂੰ।
ਮੈਨੂੰ ਮਾਈਗ੍ਰੇਨ ਵੀ ਸੀਗਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈ ਨਾ, ਮੈਨੂੰ ਮਾਈਗ੍ਰੇਨ ਸੀਗਾ, ਮੈਂ ਬਿਲਕੁਲ ਛੁਟਕਾਰਾ ਹੈ, ਮੈਂ ਇੱਕ ਵੀ ਗੋਲੀ ਨਹੀਂ ਖਾ ਰਹੀ ਇਸ ਟਾਈਮ।
ਹੂੰ। ਹੂੰ। ਨਹੀਂ, ਜਿਵੇਂ ਹੋਰ ਕੋਈ ਨਾਲ ਦਵਾਈ ਵੀ ਖਾ ਸਕਦੇ ਆ ਜੇ ਕੋਈ ਮੈਡੀਸਨ ਚੱਲਦੀ ਹੈ ਤਾਂ ਕਿਸੇ ਦੀ ਪੱਕੀ?
ਹਾਂਜੀ ਵੀਰੇ, ਜਦੋਂ ਚੱਲਦੀ ਉਦੋਂ ਤਾਂ ਦੇਖੋ ਚਲਾਣੀ ਹੈ, ਉਹ ਬਿਮਾਰੀ ਆਪਣੇ ਆਪ ਕਵਰ ਹੁੰਦੀ ਜਾਂਦੀ ਹੈ ਅਤੇ ਆਪਾਂ ਮੈਡੀਸਨ ਛੱਡਦੇ ਚਲੇ ਜਾਵਾਂਗੇ।
ਹੂੰ।
ਹਾਂਜੀ, ਰਿਮੂਵ ਹੋ ਜਾਂਦੀ ਹੈ ਵੀਰੇ।
ਉਹ ਵੀ ਰਿਮੂਵ ਹੋ ਜਾਂਦੀ ਹੈ। ਘੱਟ ਵਜਨ ਵਾਲੇ ਵੀ ਆਉਂਦੇ ਨੇ ਵੀ ਜਿਨ੍ਹਾਂ ਦੇ ਵਜਨ ਨਹੀਂ ਵੱਧਦੇਗੇ?
ਹਾਂਜੀ ਵੀਰੇ, ਘੱਟ ਵਜਨ ਵਾਲੇ ਵੀ ਆਉਂਦੇ ਆ ਆਪਣੇ ਕੋਲ, ਆਪਾਂ weight gain ਵੀ ਕਰਦੇ ਹਾਂ।
ਹੂੰ।
ਜਿਵੇਂ ਬੱਚਿਆਂ ਦੀ ਹਾਈਟ ਨਹੀਂ ਵੱਧਦੀ, ਬੱਚੇ ਕਮਜ਼ੋਰ ਹੁੰਦੇ ਹੈ ਅਤੇ ਮਤਲਬ ਵੀ ਉਹਨਾਂ ਦਾ ਦਿਲ ਨਹੀਂ ਕਰਦਾ। ਬੱਚੇ ਅੱਜ ਕੱਲ੍ਹ ਦੇਖੋ ਸਾਰਾ ਕੁਛ ਖਾਂਦੇ ਆ, ਬਾਹਰ ਦੀਆਂ ਚੀਜ਼ਾਂ ਖਾਂਦੇ, ਬੱਚਾ ਖਾਣਾ ਤਾਂ ਆਪਣਾ ਖਾਂਦੇ ਹੀ ਨਹੀਂ ਹੈਗੇ।
ਖਾਣ ਪੀਣ ਦੇ। ਹਾਂ, ਬਿਲਕੁਲ ਬਿਲਕੁਲ।
ਠੀਕ ਹੈ, ਜਿਹੜਾ ਖਾਣੇ 'ਚੋਂ ਆਪਾਂ ਨੂੰ ਮਿਲਣਾ ਹੈ ਉਹ ਕੁਛ ਆਪਾਂ ਦੇ ਨਹੀਂ ਪਾ ਰਹੇ।
ਹਾਂ।
ਆਪਣੇ ਕੋਲ ਆਉਂਦਾ ਬੱਚਿਆਂ ਵਾਸਤੇ ਕਿਡ ਗਰੋ, ਉਹਦੇ ਵਿੱਚ ਬੱਚੇ ਵੱਧਦੇ ਵੀ ਹੈ, ਫੁੱਲਦੇ ਵੀ ਹੈ, ਬੱਚੇ ਦੀ ਹਾਈਟ ਵੀ ਗਰੇ ਹੁੰਦੀ ਹੈ, ਸਭ ਕੁਛ ਹੁੰਦਾ ਵੀਰੇ।
ਹੂੰ।
ਜਿਵੇਂ ਬੱਚੇ ਬਾਥਰੂਮ ਕਰ ਦਿੰਦੇ ਆ ਬਿਸਤਰ 'ਤੇ, ਉਹਦੇ ਵਾਸਤੇ ਜਦੋਂ ਆਪਾਂ ਨਿਊਟ੍ਰੀਸ਼ਨ ਦਿੰਦੇ ਹਾਂ ਬੱਚਿਆਂ ਨੂੰ ਅਤੇ ਉਹ ਬੱਚੇ ਸਹੀ ਹੋ ਜਾਂਦੇ ਉਸ ਨਾਲ।
ਹੂੰ।
ਅੱਛਾ, ਇਹ ਨਿੱਕੇ ਨਿੱਕੀ ਉਮਰ ਦੀਆਂ ਦਿੱਕਤਾਂ ਦੇ ਵੀ ਇਲਾਜ ਹੈਗੇ ਸਾਡੇ ਤੁਹਾਡੇ ਕੋਲ?
ਹਾਂਜੀ ਵੀਰੇ, ਆਪਾਂ ਦੋ ਸਾਲ ਤੋਂ ਲੈ ਕੇ ਸੌ ਸਾਲ ਤੱਕ ਨਿਊਟ੍ਰੀਸ਼ਨ ਪ੍ਰੋਵਾਈਡ ਕਰਵਾਉਂਦੇ ਹਾਂ।
ਹੂੰ ਪ੍ਰੋਪਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾ ਚਾਰਟ ਬਣਾ ਕੇ ਦਿੰਦੇ ਹੋ ਤੁਸੀਂ?
ਹਾਂਜੀ। ਹਾਂਜੀ ਵੀਰੇ, ਆਪਾਂ ਪ੍ਰੋਪਰ ਦਿੰਦੇ ਹਾਂ ਡੇਲੀ ਟੂ ਡੇਲੀ।
ਤੁਹਾਡੇ ਕੋਲ ਜਿਹੜੇ ਪ੍ਰੋਡਕਟ ਨੇ ਉਹ ਕਿਵੇਂ ਖਾਣੇ ਨੇ ਫਿਰ?
ਵੀਰੇ, ਉਹ ਆਪਾਂ ਖੁਦ ਖਵਾਉਂਦੇ ਹਾਂ, ਜਿਵੇਂ ਮਤਲਬ ਵੀ ਆਪਾਂ ਟਾਈਮਿੰਗ ਦਿੰਦੇ ਹਾਂ ਵੀ ਆਪਾਂ ਬ੍ਰੇਕਫਾਸਟ 'ਚ ਆਪਾਂ ਦਿੰਦੇ ਹਾਂ ਆਪਣਾ ਪ੍ਰੋਡਕਟ ਵੀ ਉਹ ਲੈਣਾ ਸਿਰਫ ਤੁਸੀਂ।
ਹੂੰ ਕੋਈ ਪਾਊਡਰ ਵਗੈਰਾ ਜਾਂ ਗੋਲੀਆਂ?
ਵੀਰੇ, ਆਪਾਂ ਪਾਊਡਰ ਫੋਮ 'ਚ ਦਿੰਦੇ ਹਾਂ, ਆਪਣਾ ਖੁਦ ਦਾ ਤਿਆਰ ਕਰਵਾਇਆ ਹੋਇਆ ਹੈ।
ਓਕੇ ਓਕੇ।
ਹਾਂਜੀ
ਫਿਰ ਉਹ ਕਿਹੜੇ ਕਿੰਨੇ ਕਿੰਨੇ ਸਮੇਂ ਬਾਅਦ ਖਾਣਾ ਪੈਂਦਾ?
ਵੀਰੇ, ਸਿਰਫ ਉਹ ਆਪਾਂ ਚਾਲੀ ਪਰਸੈਂਟ ਲੈਣਾ ਇੱਕ ਟਾਈਮ।
ਇੱਕ ਟਾਈਮ।
ਹਾਂਜੀ, ਬਾਕੀ ਆਪਾਂ ਘਰ ਦਾ ਖਾਣਾ ਖਾਣਾ ਹੈ ਸੱਠ ਪਰਸੈਂਟ ਤਾਂ ਘਰ ਦੀ ਡਾਈਟ ਆਪਣੀ, ਹੈਲਦੀ ਖਾਣਾ ਹੈ।
ਹੋਰ ਕੀ ਲੱਗਦਾ ਵੀ ਵਜਨ ਵੀ ਵਧਾਉਂਦੇ ਘਟਾਉਂਦੇ ਆ ਤੁਸੀਂ, ਹੋਰ ਕਿਹੜੀਆਂ ਕਿਹੜੀਆਂ ਬਿਮਾਰੀਆਂ ਦਾ ਹੱਲ ਆ ਤੁਹਾਡੇ ਕੋਲ?
ਵੀਰੇ ਦੇਖੋ, ਆਪਾਂ ਕੋਈ ਵਾਅਦਾ ਨਹੀਂ ਕਰਦੇ ਵੀ ਹਨਾ ਤੁਹਾਡੇ ਨਾਲ ਵੀ ਤੁਸੀਂ ਸਾਡੇ ਕੋਲ ਆਓ, ਅਸੀਂ ਤੁਹਾਡਾ ਕੈਂਸਰ ਤੋੜਾਂਗੇ, ਅਸੀਂ ਤੁਹਾਡਾ ਐਂ ਕਰਾਂਗੇ।
ਹੂੰ
ਵੀਰੇ, ਹੁਣ ਮੇਰੇ 'ਚ ਨਾ ਕੈਂਸਰ ਵਰਗੇ ਲੱਛਣ ਆਉਣੇ ਸ਼ੁਰੂ ਹੋ ਗਏ ਸੀਗੇ। ਵੀਰੇ, ਮੇਰਾ ਮਤਲਬ ਵੀ ਬੋਨ ਮੈਰੋ ਵੀ ਹੋਇਆ ਹੋਇਆ ਹੈ।
ਹੂੰ
ਜਦੋਂ ਵੀਰੇ ਮੇਰਾ ਬੋਨ ਮੈਰੋ ਹੋਇਆ ਸੀਗਾ, ਮੈਨੂੰ ਇਹ ਲੱਗਦਾ ਸੀ ਵੀ ਇੱਕ ਜਿਵੇਂ ਕੋਈ ਕਸਾਈ ਬੱਕਰੇ ਨੂੰ ਕੱਟਦਾ ਹੁੰਦਾ ਹੈ, ਮੇਰਾ ਬੋਨ ਮੈਰੋ ਉੱਦਾਂ ਦਾ ਹੋਇਆ ਹੋਇਆ।
ਹੂੰ
ਹੁਣ ਮੈਂ ਮੈਂ ਇਸ ਮੈਨੂੰ ਹੋਰ ਕੋਈ ਦਿੱਕਤ ਨਹੀਂ ਹੈਗੀ। ਮੈਂ ਇਸ ਲਈ ਆਪਣੇ ਪ੍ਰੋਡਕਟ ਨੂੰ ਅੱਗੇ ਲੈ ਕੇ ਆਉਣਾ ਚਾਹੁੰਦੀ ਹਾਂ ਵੀ ਜਿਹੜਾ ਵੀ ਬੰਦਾ ਮੋਟਾਪੇ ਤੋਂ, ਬਿਮਾਰੀਆਂ ਤੋਂ ਘਿਰਿਆ ਹੋਇਆ ਏ, ਉਹ ਇੱਕ ਵਾਰੀ ਸਾਡਾ ਪ੍ਰੋਡਕਟ ਯੂਜ਼ ਕਰਕੇ ਦੇਖੇ ਤਾਂ ਉਹਨੂੰ ਪਤਾ ਚੱਲੇਗਾ ਵੀ ਇਹ ਕਿੰਨੀ ਬਿਮਾਰੀਆਂ ਦਾ ਹੱਲ ਕਰਦਾ ਹੈ।
ਹੂੰ ਹੂੰ ਹੋਰ ਕਿਹੜੀਆਂ ਕਿਹੜੀਆਂ ਬਿਮਾਰੀਆਂ ਤੁਸੀਂ ਪਹਿਲਾਂ ਦੱਸ ਕੇ ਹਟੇ ਹੋ, ਉਹ ਕਿਹੜੇ ਕਿਹੜੇ ਇਲਾਜ ਨੇ ਤੁਹਾਡੇ ਕੋਲ?
ਹਾਂਜੀ। ਹਾਂਜੀ ਵੀਰੇ, ਆਪਣਾ ਇੱਕ ਸਕਿਨ ਦਾ ਪ੍ਰੋਡਕਟ ਵੀ ਹੈ, ਠੀਕ ਹੈ।
ਹੂੰ
ਉਹਦੇ 'ਚ ਆਪਾਂ ਬਾਇਓਟਿਨ ਦਿੰਦੇ ਹਾਂ, ਮਤਲਬ ਵੀ ਆਪਣੇ ਵਿਟਾਮਿਨਸ ਹੁੰਦੇ ਆ, ਉਹ ਆਪਾਂ ਪ੍ਰੋਵਾਈਡ ਕਰਵਾਉਂਦੇ ਹਾਂ ਸਕਿਨ 'ਤੇ। ਉਹ ਆਪਾਂ ਸਕਿਨ 'ਤੇ ਨਹੀਂ ਲਗਾਉਣੀ ਹੈਗੀ, ਇੱਕ ਆਪਾਂ ਪੀਣ ਵਾਸਤੇ ਸ਼ੇਕ ਹੁੰਦਾ ਹੈ ਆਪਣਾ, ਉਹ ਪੀਣਾ ਹੁੰਦਾ ਹੈ।
ਹੂੰ
ਉਹਦੇ ਨਾਲ ਆਪਣੀਆਂ ਨੇਲ ਜੋ ਟੁੱਟਦੇ ਆ, ਉਹ ਨੇਲ ਟੁੱਟਣੇ ਬੰਦ ਹੋ ਜਾਂਦੇ ਆ।
ਹੂੰ
ਜਿਵੇਂ ਆਪਣੇ ਵਾਲ ਟੁੱਟਦੇ ਆ, ਗਰੋਥ ਨਹੀਂ ਹੁੰਦੀ ਵਾਲਾਂ ਦੀ, ਵਾਲਾਂ ਦੀ ਗਰੋਥ ਆਉਣੀ ਸ਼ੁਰੂ ਹੋ ਜਾਂਦੀ ਹੈ ਅਤੇ ਸਕਿਨ 'ਤੇ ਚਮਕ ਆਉਣੀ ਸ਼ੁਰੂ ਹੋ ਜਾਂਦੀ ਹੈ।
ਹੂੰ
ਦਾਗ ਹੁੰਦੇ ਆ, ਕਾਲੇ ਕਿਲਸ ਹੁੰਦੇ ਆ, ਉਹਦੇ ਨਾਲ ਸਾਰਾ ਕੁਛ ਕਲੀਅਰ ਹੋ ਜਾਂਦਾ।
ਪਰ ਲੋਕ ਬਹੁਤ ਡਰਦੇ ਨੇ ਵੀ ਇਹ ਪ੍ਰੋਡਕਟ ਮਹਿੰਗੇ ਬਹੁਤ ਹੁੰਦੇ ਆ।
ਵੀਰੇ, ਮਹਿੰਗੇ ਤਾਂ ਨਹੀਂ ਹੈਗੇ, ਪਰ ਦੇਖੋ ਸਹੀ ਹੈ, ਜੋ ਪ੍ਰੋਡਕਟ ਦਾ ਰੇਟ ਹੈ ਉਹ ਸਹੀ ਹੈ, ਠੀਕ ਹੈ।
ਹੂੰ ਹੂੰ
ਬਾਕੀ ਡਰਨਾ ਇਹ ਹੁੰਦਾ ਹੈ, ਮੈਂ ਵੀ ਬਹੁਤ ਸਾਰੇ ਪਹਿਲਾਂ ਪ੍ਰੋਡਕਟ ਖਾਏ ਸੀਗੇ ਵੀ ਸਾਨੂੰ ਕੋਈ ਪ੍ਰੋਬਲਮਸ ਨਾ, ਲੋਕ ਇਸ ਕਰਕੇ ਡਰਦੇ ਆ ਵੀ ਸ਼ਾਇਦ ਸਾਡਾ ਪੈਸਾ ਖਰਾਬ ਹੋ ਜਾਵੇ।
ਹੂੰ
ਸਾਡੇ ਨਾਲ ਇੱਕ ਵਾਰੀ ਜ਼ਰੂਰ ਵਿਜਿਟ ਕਰਕੇ ਦੇਖੋ ਅਤੇ ਰਿਜ਼ਲਟ ਪਾਓ। ਠੀਕ ਹੈ ਜੀ।
ਕਿੱਥੇ ਕਿੱਥੇ ਤੁਹਾਡੇ ਆਫਿਸ ਨੇ?
ਵੀਰੇ, ਸਾਡੇ ਬਹੁਤ ਸਾਰੇ ਆਫਿਸ ਖੁੱਲ੍ਹ ਚੁੱਕੇ ਆ ਪੰਜਾਬ 'ਚ। ਅਸੀਂ ਸਾਡੇ ਮਨਦੀਪ ਭਾਜੀ ਆ ਰਾੜਾ ਸਾਹਿਬ ਤੋਂ, ਉਹਨਾਂ ਨੇ ਪੂਰੇ ਪੰਜਾਬ ਨੂੰ ਫਿੱਟ ਕਰਨ ਦਾ ਪੂਰਾ ਬੇੜਾ ਉਠਾਇਆ ਹੋਇਆ ਵੀ ਅਸੀਂ ਮੈਂ ਪੰਜਾਬ ਨੂੰ ਫਿੱਟ ਕਰਕੇ ਦਿਖਾਉਣਾ। ਹਾਂਜੀ
ਅੱਛਾ, ਕਿਹੜੀ ਕਿਹੜੀ ਜਗ੍ਹਾ ਹੁਣ ਤੁਹਾਨੂੰ ਲੱਗਦਾ ਵੀ ਤੁਸੀਂ ਕਿੱਥੇ ਕਿੱਥੇ ਪ੍ਰੋਵਾਈਡ ਹੋ ਜਾਂਦੇ ਹੋ?
ਵੀਰੇ, ਤੁਸੀਂ ਆਪਣਾ ਨੰਬਰ ਸਾਨੂੰ ਦੇ ਦਿਓ, ਹਾਈਟ ਦਿਓ ਹੈ ਨਾ, ਸਾਡੇ WhatsApp 'ਤੇ ਜਿਹੜਾ ਵੀ ਅਸੀਂ ਤੁਹਾਨੂੰ ਨੰਬਰ ਦੇਵਾਂਗੇ ਆਪਣੀ ਵੀਡੀਓ 'ਚ, ਅਤੇ ਤੁਸੀਂ ਉਹਦੇ 'ਚ ਕਈ ਵਾਰ ਅਸੀਂ ਨਹੀਂ ਵੀ ਕਾਲ ਚੱਕ ਸਕਦੇ ਨਾ, ਅਤੇ ਤੁਸੀਂ ਸਾਨੂੰ ਉਹਦੇ 'ਚ WhatsApp 'ਤੇ ਆਪਣਾ ਹਾਈਟ, weight, ਆਪਣਾ ਮੇਲ ਕਿਆ ਫੀਮੇਲ ਹੈ, ਜੋ ਵੀ ਹੈ, ਅਸੀਂ ਤੁਹਾਨੂੰ ਉਹਦੇ 'ਤੇ ਬੈਕ ਕਾਲ ਵੀ ਦੇਵਾਂਗੇ ਅਤੇ ਉਹਦੇ 'ਤੇ ਤੁਹਾਨੂੰ ਮੈਸੇਜ ਕਰਕੇ ਦੱਸਾਂਗੇ।
ਹੂੰ ਜੀ ਜੀ ਹੂੰ ਜੀ।
ਅਤੇ ਜਿੱਥੇ ਵੀ ਤੁਹਾਨੂੰ ਨੰਬਰ ਚਾਹੀਦਾ ਹੋਇਆ ਲਾਗ ਨੇੜੇ ਦਾ, ਤਾਂ ਅਸੀਂ ਉੱਥੇ ਤੋਂ ਪ੍ਰੋਵਾਈਡ ਕਰਵਾ ਦਾਂਗੇ ਨੰਬਰ। ਨਹੀਂ ਤੁਸੀਂ ਸਾਡੇ ਨਾਲ ਔਨਲਾਈਨ ਵੀ ਕਰ ਸਕਦੇ ਹੋ, ਠੀਕ ਹੈ, ਅਸੀਂ ਔਨਲਾਈਨ ਔਡਰ ਪਾ ਦਿੰਦੇ ਹਾਂ ਤੁਹਾਡਾ।
ਲੋਕ ਜਦੋਂ ਜਦੋਂ ਲੋਕਾਂ ਦੀ ਬਿਮਾਰੀਆਂ ਟੁੱਟ ਜਾਂਦੇ ਨੇ, ਰੋਗ ਦੂਰ ਹੋ ਜਾਂਦੇ ਨੇ, ਫਿਰ ਰਿਵਿਊ ਦਿੰਦੇ ਨੇ ਆ ਕੇ ਲੋਕ?
ਵੀਰੇ, ਰਿਵਿਊ ਦਿੰਦੇ ਆ ਰੋਕ ਲੋਕ, ਅਸੀਂ ਬਲੈਸਿਸ ਲੈ ਰਹੇ ਹਾਂ ਲੋਕਾਂ ਦੀ, ਰੋਜ਼ ਸਾਨੂੰ thank you ਕਰਦੇ ਆ।
ਹੂੰ
ਜਦੋਂ ਵੀਰੇ ਉਹਨਾਂ ਨੂੰ ਬਿਮਾਰੀਆਂ ਵੀ ਰਿਮੂਵ ਹੋ ਰਹੀਆਂ, ਮੋਟਾਪਾ ਵੀ ਰਿਮੂਵ ਹੋ ਰਿਹਾ ਵੀਰੇ, ਉਹਨਾਂ ਨੇ ਤਾਂ ਆਪਣੇ ਆਪ ਹੀ ਤੁਹਾਨੂੰ ਦੁਆਵਾਂ ਦੇਣੀਆਂ। ਅਸੀਂ ਰੋਜ਼ ਦੁਆਵਾਂ ਦੇ ਨਾਲ ਹੀ ਸ਼ੁਰੂਆਤ ਕਰਦੇ ਹਾਂ ਆਪਣੀ ਜ਼ਿੰਦਗੀ ਦੀ।
ਬਿਲਕੁਲ। ਬਹੁਤ ਸ਼ੁਕਰੀਆ ਜੀ, ਬਹੁਤ ਧੰਨਵਾਦ ਤੁਹਾਡਾ, ਮਿਹਰਬਾਨੀ।
Thank you ਵੀਰ ਜੀ।
ਮੇਰਾ ਨਾਮ ਜਸਪ੍ਰੀਤ, ਮੇਰਾ ਸੱਠ ਕੇ ਜੀ weight ਸੀਗਾ, ਮੈਂ ਆਪਣਾ ਆਈਡਲ weight achieve ਕੀਤਾ ਪੰਜਾਹ, ਹੁਣ ਮੇਰਾ weight ਤਿਰਵੰਜਾ ਆ। ਤੇ ਨਿਊਟ੍ਰੀਸ਼ਨ ਬਹੁਤ ਵਧੀਆ ਹੈ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ, ਤੁਸੀਂ ਕੋਈ ਵੀ ਇਹਨੂੰ ਯੂਜ਼ ਕਰ ਸਕਦੇ ਹੋ। ਤਿੰਨ ਦਿਨ ਦੀ ਇਹਦੀ ਮਨੀ ਬੈਕ ਗਾਰੰਟੀ ਵੀ ਆ, ਤੇ ਅਗਰ ਤੁਹਾਡਾ weight ਨਹੀਂ ਹੋ ਰਿਹਾ ਤਾਂ ਤੁਸੀਂ ਪੈਸੇ ਵਾਪਸ ਲੈ ਸਕਦੇ, ਨਿਊਟ੍ਰੀਸ਼ਨ ਵਾਪਸ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਇਹ ਨਿਊਟ੍ਰੀਸ਼ਨ ਫਰੂਟ ਐਂਡ ਵੈਜੀਟੇਬਲਸ ਤੋਂ ਬਣਿਆ ਹੋਇਆ ਆ, ਠੀਕ ਹੈ ਜੀ। ਇਹਦੇ ਵਿੱਚ ਇਹ ਚੀਜ਼ ਆ ਕਿ ਤੁਹਾਨੂੰ ਦੱਸਦੇ ਨੇ ਕਿ ਡਾਈਟ ਪਲਾਨ ਆ ਜਿਹੜਾ, ਉਹ ਤਰੀਕੇ ਨਾਲ ਤੁਸੀਂ ਰੋਟੀ ਖਾਣੀ ਆ ਜਾਂ ਕਿੱਦਾਂ ਵੀ ਕਰਨਾ ਆ। ਇਹਦੇ ਵਿੱਚ ਬਹੁਤ ਸੌਖੇ ਤਰੀਕੇ ਨਾਲ weight ਘੱਟ ਕਰਦੇ ਨੇ। ਕਈ ਲੋਕਾਂ ਨੂੰ ਇਹ ਲੱਗਦਾ ਹੈ ਕਿ ਨਿਊਟ੍ਰੀਸ਼ਨ ਯੂਜ਼ ਕਰਨ ਨਾਲ ਨਾਲ ਆਪਾਂ ਨੂੰ ਰੋਟੀ ਪਾਣੀ ਛੱਡਣੀ ਪਊਗੀ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਤੁਸੀਂ ਨਿਊਟ੍ਰੀਸ਼ਨ ਯੂਜ਼ ਕਰਨ ਦੇ ਨਾਲ ਨਾਲ ਰੋਟੀ ਪਾਣੀ ਵੀ ਤਰੀਕੇ ਨਾਲ ਖਾ ਕੇ ਆਪਣਾ weight ਘਟਾ ਸਕਦੇ ਹੋ। ਤੁਸੀਂ ਤੁਹਾਨੂੰ ਭੁੱਖੇ ਰਹਿਣ ਦੀ ਕੋਈ ਲੋੜ ਨਹੀਂ ਹੈਗੀ।
ਸੋ ਦੋਸਤੋ, ਇੱਕ ਵਾਰ ਇਹਨਾਂ ਦੇ ਨਾਲ ਜ਼ਰੂਰ ਰਾਬਤਾ ਕਾਇਮ ਕਰੋ, ਚੱਲਦੇ ਨੰਬਰਾਂ ਤੇ ਇੱਕ ਵਾਰ ਕਾਲ ਕਰਕੇ ਆਪਦੇ ਵਜਨ ਦੱਸੋ, ਕਿੰਨਾ ਵਜਨ ਆ ਤੁਹਾਡਾ, ਉਸ ਹਿਸਾਬ ਦੇ ਨਾਲ ਡਾਈਟ ਜਿਹੜਾ ਪਲਾਨ ਆ ਇਹ ਬਣਾ ਕੇ ਦਿੰਦੇ ਨੇ। ਤੇ ਇਸ ਗੱਲੋਂ ਇਸ ਗੱਲ ਦੀ ਗਰੰਟੀ ਲੈਂਦੇ ਨੇ ਕਿ ਜੇ ਤੁਹਾਨੂੰ ਲੱਗਦਾ ਵੀ ਤੁਹਾਨੂੰ ਇਸ ਦਵਾਈ ਦੇ ਨਾਲ ਨਹੀਂ ਫਰਕ ਪਿਆ ਤਾਂ ਇਹ ਪੈਸੇ ਵੀ ਮੋੜਦੇ ਨੇ ਤੇ ਤੁਹਾਡੀ ਦਵਾਈ ਹੈ ਜਿਹੜੀ ਤੁਸੀਂ ਇਹਨਾਂ ਦੇ ਹਵਾਲੇ ਕਰ ਸਕਦੇ ਹੋ। ਅੱਜ ਦੀ ਪੇਸ਼ਕਸ਼ ਦੇ ਲਈ ਬਹੁਤ ਬਹੁਤ ਧੰਨਵਾਦ।